ਇਸ ਸਰਪ੍ਰਸਤ ਨੇ ਇੱਕ ਟੋਰਚਨਿਸਟ ਜਿਹੜਾ ਰੈਕਟ ਮੋਡਿਊਲ ਬਸਟ ਕੀਤਾ ਚਾਰ ਦੋਸ਼ੀ ਗ੍ਰਿਫਤਾਰ ਹੋ ਗਏ ਇਹਦੇ ਚ ਐਫ ਆਈ ਆਰ ਨੰਬਰ 118 217 ਨੂੰ ਦਰਜ ਕੀਤਾਈ ਗਈ ਸੀ ਕਿ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ थाना सदर ਦੇ ਵਿੱਚ ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀ ਕਿ ਬੈਂਕੁਇਟ ਹਾਲ ਦੀ ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਆਰਟਸ ਆਫ ਮੋਬਾਈਲ ਸ਼ਹਿਰ ਦੇ ਬਾਹਰ 11 ਮੋਬਾਈਲ ਆ ਗਿਆ ਓਕੇ ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਰੋਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਚੱਲਦਾ ਨਹੀਂ ਮਾਈਕ ਤੋਂ ਰੱਖ ਬੈਠਾ ਬਾਾਰ-ਬਾਰ ਉਹਨਾਂ ਨੂੰ ਫੋਨ ਨੰਬਰਸ ਤੋਂ ਜਿਹੜੇ ਐ ਫੋਨ ਆ ਰਹੇ ਸੀਗੇ ਮਾਈਕਰੋ ਥੱਲੇ ਕਰਦਾ ਆਫਾ ਯਾਰ ਦੱਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ ਜਿਹੜੇ ਬੰਦਿਆਂ ਨੇ ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਜਿਹੜਾ ਸਾਈਟ ਜਿੱਥੇ ਹੈਗੀ ਹੈ ਕੰਸਟਰਕਸ਼ਨ ਦੀ ਅਮਨਦੀਪ ਸਿੰਘ ਤੇ ਸਿਮਰਤਪਾਲ ਅਮਨਦੀਪ ਵਿਲੇਜ ਸਦੋਕੇ ਦਾ ਦੋਨੇ ਇੱਕੋ ਪਿੰਡ ਦੇ ਆ ਥਾਣਾ ਮਹਿਤਾ ਅਮਰਸਰ ਰੂਰਲ ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ ਸੀਆਈਏ 1 ਦੀ ਸਾਡੀ ਪਾਰਟੀ ਨਾਲ ਸੀ ਦੁਜਾ ਹੈਗਾ ਸਿਮਰਤਪਾਲ son of ਸਰਬਜੀਤ ਸਿੰਘ ਸਦੋਕੇ ਦਾ ਹੀ ਹੈ ਥਾਣਾ ਮਹਿਤਾ ਅਮਰਸਰ ਰੂਰਲ ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ ਹਰਪ੍ਰੀਤ ਇਲੀਅਸ ਹੈਪੀ son of ਸਰਜੀਤ ਸਿੰਘ ਪੈਣੀ মিয়া ਖਾਂ ਡਿਸਟ੍ਰਿਕਟ ਗੁਰਦਾਸਪੁਰ ਇਹ ਤੇ ਸਿਮਰਤਪਾਲ ਏਰੀਆ ਸਿਮਰਨ ਮੰਗਲ ਸਿੰਘ ਦਾ ਬੇਟਾ ਹੈ ਰਾਮਪੁਰੇ ਪਿੰਡ ਤੋਂ ਪੀਐਸ ਕਰੰਡਾ ਅਮਰਸਰ ਰੂਰਲ ਇਹ ਦੋਨੋਂ ਜਿਹੜੇ ਆ ਇਹ ਬੌਂਸਰ ਦਾ ਕੰਮ ਕਰ ਰਿਆ ਸੀ ਸਿਮਰਤਪਾਲ ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟਰੈਕਸ਼ਨ ਜਿਹੜੀ ਹੈ ਐਟੈਕ ਉਹ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਿਮਸ ਨੂੰ ਔਰ बार-बार ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕੋਲਰ ਨੂੰ ਦੇ ਰੇ ਸੀ ਕੋਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ ਯੂਰਪ ਦੇ ਵਿੱਚ ਸੁਖਦੇਵ ਸਿੰਘ ਹਰ ਕਿਰਕਾ ਕੋਨੇ ਤੇ ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਿਉਂਕਿ ਉਹਨੇ ਇਹ ਸਾਰੀਆਂ ਜਿਹੜੀਆਂ ਫਰੋਤੀ ਦੀਆਂ ਕੋਲਾਂ ਉੱਥੋਂ ਆਪ ਕੀਤੀਆਂ ਤੇ ਫਰੋਤੀਆਂ ਮੰਗੀਆਂ ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨਟੋਰੀਅਸ ਗੈਂਗਸਟਰ ਐ ਡੋਨੀ ਬਲ ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ ਤਾਂ ਕਿ ਹੋਰ ਜਿਆਦਾ ਪ੍ਰੈਸ਼ਰ ਬਣੇ ਪਰ ਇਹਦੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ ਅਰਪ੍ਰੀਤ ਐਲੀਸ ਹੈਪੀ ਤੇ ਸਿਮਰਤਪਾਲ ਲਈ ਸਿਮਰਨ ਸਿਮਰਨ ਜੋ ਕਿ ਬਾਉਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਆ ਸੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਥੇ ਕੰਪਨੀ ਬਾਗ ਜਿੱਥੇ ਆਪਾਂ ਖੜੇ ਆ ਦੇ ਆਊਟਸਕਾਰਟਸ ਦੇ ਉੱਤੇ ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਕਿ ਤੇ 45 ਬੋਰ ਦਾ ਇੱਕ ਪਿਸਤਲ ਮਿਲਿਆ ਤੇ ਜਦੋਂ ਇਹ ਪਿਸਤਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਮੈਟਰੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋ ਕੇ ਉਹਨੂੰ ਖੋਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਇਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਐਸਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ ਜੋ ਕੇ ਦੇ ਲੱਤ ਤੇ ਲੱਗਿਆ ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜੇਰੇ ਇਲਾਜ ਹੈ ਉਸकी ਜਾਰੀ ਹੈ ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ ਨਾਮਜ਼ਦ ਕੀਤਾ ਗਿਆ ਨਹੀਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ ਕਿਉਂਕਿ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅੱਛੇ ਜੇ ਜਾ ਰਹੀ ਹੈ ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਬਹੁਤ ਅੱਛਾ ਆਪਰੇਸ਼ਨ ਕੀਤਾ ਜਿੱਦਾਂ ਕਿ ਸਾਡੇ ਜਿਹੜੇ ਇਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਸੁਣਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ ਜਿੱਦਾਂ ਕਿ ਸैम ਫੈਲ ਫੈਲ ਦਾ ਸੋਸਾਇਟੀ 'ਚ ਉਹਨੂੰ ਬਿਲਕੁਲ ناکਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਔਰ ਰਸਕੀਤਾ تقريبا ਸਾਡੇ 4 ਦੇ ਕਰੀਬ ਦੀ ਘਟਨਾ ਹੈ ਜੀ ਹਾਂ ਜੀ ਇਹ ਗੋਲੀ ਇਹ ਤਾਂ ਜਿਹੜੀ ਆ 9mm ਕਾਰਬਨ ਖੋ ਹੀ ਲਈ ਉਹਦੇ ਤਹਿਤ ਹੀ ਉਹਨੇ ਆਪਣੀ ਸੈਲਫ ਡਿਫੈਂਸ ਚ ਕੀਤਾ ਤੇ ਉਹਦੇ ਇਹ ਜਿਹੜਾ ਰੈਲੀਏਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਗੋਲੀ ਲੱਗੀ ਸਰ ਇੱਕ ਸਾਡੇ ਤੇ ਅਸੀਂ ਸਾਰੇ ਆ ਦੱਸਾਂ ਕਿ ਪਿਆਦੀ ਹੈ ਇੱਕ ਹਮਰੇ ਸੀ ਜਿੱਥੇ ਬਿਕੋਜ਼ ਇਹਨਾਂ ਨੂੰ ਸ਼ੱਕ ਸੀ ਕਿ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ ਸ਼ਹਿਰਤੁਰ ਕਰਦਾ ਜੀ ਫਿਰ ਕਿਤਨਾ ਬੰਦੇ ਆਪਣੀ ਗੱਡੀ 'ਚ ਹੀ ਸੀਗੇ ਜੀ ਬਰੀਜ਼ਾ ਗੱਡੀ ਆ ਔਰ ਸਾਰੀ ਅਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਪਿਸਤਲ ਕਿੱਥੋਂ ਆਇਆ ਕੀ ਹੋਇਆ ਸਰ ਜਿਆਦਾ ਲੁੱਟ ਘੁਆ ਫੇਰੇ 4 ਤੋਂ 5 ਜਾਂ 6 ਦੇ ਵਿਚ ਵਿਚ ਲੱਗਦਾ ਕਿ ਅੱਜ ਵੀ ਇਹਨਾਂ ਨੇ ਕਿਸੇ ਘਟਾ ਨੂੰ ਇਲਜ਼ਾਮ ਦੇਣਾ ਸੀ ਕਿਸੇ ਨੇ ਲੁੱਟ ਕੋ ਮੋੜੀ ਕਰਨੀ ਸੀ ਲੋਕੋ ਵਾਲੀ ਗੱਲ ਨਹੀਂ ਸੀ ਜੀ ਇਹਨਾਂ ਦਾ ਤਾਂ ਮੇਨ ਟਾਰਗੇਟ ਐਕਸੋਰਸ਼ਨ ਸੀਗਾ ਜੀ ਔਰ ਮੈਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਰौती ਦੇ ਪੈਸੇ ਕੁਝ ਨਾ ਕੁਝ ਲੈ ਲਵਾਂਗੇ ਸਰ ਹੁਣ ਤਾਂ ਕਿੰਨੀਆਂ ਫਰੋਤੀਆਂ ਮੰਗ ਚੁੱਕੇ ਜੀ ਇਹ ਇਹ ਚੱਲ ਰਹੀ ਅਜੇ ਇਹ ਪੁੱਛਗਿੱਛ ਫਿਰ ਤੁਹਾਨੂੰ ਕਲੀਅਰ ਕਰਾਂਗੇ ਅਜੇ ਜਿਹੜਾ ਮੇਨ ਕੇਸ ਆਫ ਟ੍ਰੇਸ ਹੋਇਆ ਹੈ ਔਰ ਜੇ ਆਪਾਂ ਐਂਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ ਆਪ ਘੰਡੇ ਦੇ ਰਹਿਣ ਵਾਲੇ ਆ ਓਏ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ ਇਹਨਾਂ ਨੇ ਬੰਦੇ ਅਰੇਂਜ ਕੀਤੇ ਤੇ ਉਹਨਾਂ ਤੋਂ ਜਿਹੜੀ ਹੈ ਬੋਰਡ ਦੇ ਉੱਤੇ ਫਾਇਰਿੰਗ ਕਰਾਈ ਲੈਣੀ ਮੇਰੇ ਕੋਈ ਇਹ ਬਾਤ ਚੁਣੀ ਇਹਦੇ ਕਾਫ ਦੇ ਉੱਤੇ ਜੀ ਪਿੰਨਿ ਚ ਸਰ ਇੱਕੋ ਤੇ ਲੱਗੀ ਹੋਣੀ ਜੀ ਹਾਂਜੀ ਠੀਕ ਹੈ ਜੀ ਥੈਂਕ ਯੂ ਜੀ